ਤੁਸੀਂ ਵੱਖ-ਵੱਖ ਪਿੰਡਾਂ 'ਚ ਜਾ ਰਹੇ ਹੋ ਬੀਜੇਪੀ ਉਮੀਦਵਾਰ ਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਜੀ। ਦੇਖੋ ਜੀ, ਤੁਸੀਂ ਮੈਨੂੰ ਨਾ ਪੁੱਛੋ, ਤੁਸੀਂ ਆਲੇ ਦੁਆਲੇ ਇੱਕ ਵਾਰੀ ਨਿਗਾਹ ਮਾਰੋ ਤੇ ਸਗੋਂ ਆਪਣੇ ਦਰਸ਼ਕਾਂ ਨੂੰ ਵੀ ਦਿਖਾਓ ਕਿ ਕਿਸ ਤਰੀਕੇ ਦਾ ਹੰਗਾਰਾ ਭਾਰਤੀ ਜਨਤਾ ਪਾਰਟੀ ਨੂੰ ਤੇ ਉਸਦੇ ਉਮੀਦਵਾਰਾਂ ਨੂੰ ਮਿਲ ਰਿਹਾ ਹੈ। ਅੱਜ ਪੰਜਾਬ ਦੇ ਲੋਕ ਇਸ ਗੱਲ ਨੂੰ ਭਲੀ ਭਾਂਤੀ ਭਾਵ ਚੁੱਕੇ ਹੈ, ਸਮਝ ਚੁੱਕੇ ਹੈ ਕਿ ਜੇ ਪੰਜਾਬ ਕੋਲ, ਕਿਉਂਕਿ ਪੰਜਾਬ ਆਪਣੇ ਆਖਰੀ ਸਾਹਾਂ ਤੇ ਖੜਾ ਹੈ, ਅੱਜ ਪੰਜਾਬ ਕੋਲ ਜੇ ਕੋਈ ਰਸਤਾ ਹੈ ਤਾਂ ਉਹ ਸਿਰਫ ਤੇ ਸਿਰਫ ਭਾਰਤੀ ਜਨਤਾ ਪਾਰਟੀ ਦੇ ਰੂਪ ਵਿੱਚ ਹੈ ਔਰ ਇਹਨਾਂ ਵਰਗੇ, ਰਾਜਵੀਰ ਕੌਰ ਵਰਗੇ ਸਾਡੇ ਕੈਂਡੀਡੇਟਸ ਦੇ ਰੂਪ ਵਿੱਚ ਹੈ, ਜਿਹੜੇ ਸਿੱਧੇ ਕੇਂਦਰ ਨਾਲ ਜੁੜ ਕੇ ਇੱਥੋਂ ਦਾ ਵਿਕਾਸ ਕਰਾ ਸਕਦੇ ਆ ਔਰ ਜਿਹੜੀ ਵਿੱਚਾ ਘਪਲੇਬਾਜ਼ੀ ਚੱਲ ਰਹੀ ਹੈ, ਉਸ ਚੀਜ਼ ਤੋਂ ਸਾਨੂੰ ਜਿਹੜੀ ਹੈਗੀ ਹੈ ਰਾਹਤ ਮਿਲ ਸਕਦੀ ਹੈ।
ਅ, ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਕੁਰਸੀ ਨੂੰ ਲੈ ਕੇ ਖਿਲਾਰਾ ਪਿਆ ਹੈਗਾ, ਉਹਨੂੰ ਕਿਵੇਂ ਦੇਖਦੇ?
ਮੈਂ ਤਾਂ ਉਹੀ ਆਪਣੇ ਭਾਸ਼ਣ 'ਚ ਵੀ ਗੱਲ ਕਹਿ ਕੇ ਹਟੀ ਆ ਕਿ ਜਿਹੜੀ ਪਾਰਟੀ ਦਾ ਆਪਦਾ ਹੀ ਮੂੰਹ ਸਿਰ ਨਹੀਂ ਹੈਗਾ, ਉਹਨਾਂ ਦੇ ਉੱਪਰ ਵੀ ਚਾਰ ਪੰਜ ਨੇ, ਥੱਲੇ ਤਾਂ ਉਹਨਾਂ ਨੇ ਹਰ ਹਲਕੇ ਛੇ ਛੇ ਸੱਤ ਸੱਤ ਨੇ। ਇੱਥੇ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ, ਇੱਕ ਆ ਜਾਂਦਾ, ਦੂਜਾ ਰੁੱਸ ਜਾਂਦਾ। ਲੋਕੀ ਕਿਸੇ ਨੂੰ, ਅੱਧਿਆਂ ਨੂੰ ਸਤਿ ਸ਼੍ਰੀ ਅਕਾਲ ਇਸੇ ਚੱਕਰ 'ਚ ਨਹੀਂ ਬੁਲਾਉਂਦੇ ਕਿ ਕਿਤੇ ਦੂਜਾ ਮੇਰੇ ਤੋਂ ਰੁੱਸ ਜੂਗਾ। ਮਤਲਬ ਜਿਹੜੀ ਪਾਰਟੀ 'ਚ ਆਪ 'ਚ ਹੀ ਇੰਨਾ ਕਮਸਾ ਕ- ਅਹ ਘਮਾਸਾਨ ਮਚਿਆ ਹੋਇਆ, ਉਹ ਲੋਕਾਂ ਦਾ ਕੀ ਸਵਾਰਨਗੇ? ਉਹਨਾਂ ਦੀ ਦੌੜ ਸਿਰਫ ਸੀਐਮ ਦੀ ਕੁਰਸੀ ਤੱਕ ਹੈ ਔਰ ਉਹਨਾਂ ਨੇ ਉਸੇ ਦੌੜ ਵਿੱਚ ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ ਆਪਸ 'ਚ ਹੀ ਉਲਝ ਕੇ ਰਹਿ ਜਾਣਾ ਹੈ, ਕਿਉਂਕਿ ਲੋਕਾਂ ਦਾ ਵਿਕਾਸ ਜਾਂ ਲੋਕਾਂ ਦੇ ਪੱਖ ਦੀ ਗੱਲ ਕਾਂਗਰਸ ਪਾਰਟੀ ਤੋਂ ਅਸੀਂ ਆਸ ਨਹੀਂ ਰੱਖਦੇ, ਨਾ ਉਮੀਦ ਕਰਦੇ।
ਅ, ਸੰਗਰੂਰ ਦੇ ਵਿੱਚ ਐਮਐਲਏ ਭਰਾ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਕਿ ਸਾਡੀ ਪਾਰਟੀ ਦੇ ਵਿੱਚ ਰਹਿ ਕੇ ਹੀ ਨਸ਼ਾ ਵੇਚਦੇ ਰਹੇ ਨੇਗੇ, ਸਾਨੂੰ ਅੱਜ ਜਿਹੜਾ ਉਹ- ਉਹ ਸਾਡੇ ਖਿਲਾਫ ਆਜ਼ਾਦ ਖੜ ਗਏ ਨੇਗੇ, ਇਹਨੂੰ ਕਿਵੇਂ ਦੇਖਦੇ?
ਹਾਂ, ਤਾਂ ਆਪ ਹੀ ਆਪਣੀ ਗਲਤੀ ਮੰਨੀ ਜਾ ਰਿਹਾ। ਦੇਖੋ, ਗਲਤੀ ਤਾਂ ਸਾਡੇ ਤੋਂ ਹੋਈ ਹੈ, ਉਹਨਾਂ ਤੋਂ ਕਿਹੜੀ ਹੋਈ ਹੈ? ਗਲਤੀ ਤਾਂ ਸਾਡੇ ਤੋਂ ਹੋਈ ਹੈ, ਇਹਨਾਂ ਸਾਰਿਆਂ ਤੋਂ ਹੋਈ ਹੈ। ਹੁਣ ਆਪਾਂ ਕਿਹਨੂੰ ਕਹੀਏ, ਕਿਹਨੂੰ ਕਸੂਰਵਾਰ ਠਹਿ- ਠਹਿਰਾਈਏ, ਜਿਹੜੀ ਵੋਟਾਂ ਪਾ ਪਾ ਕੇ ਇਹ ਜਿਹੀ ਨਿਕੰਮੀ ਸਰਕਾਰ ਅਸੀਂ ਆਪਣੇ ਸਿਰ ਤੇ ਬਿਠਾ ਲਈ। ਉਹਨਾਂ ਤੋਂ ਤਾਂ ਜਿਹੜੀ ਗਲਤੀ ਕੀ ਹੋਈ ਹੈ, ਸਾਡੇ ਤੋਂ ਹੋਈ ਹੈ ਤੇ ਅਗਲੀ ਵਾਰ ਅਸੀਂ ਇਹ ਗਲਤੀ ਜ਼ਰੂਰ ਸੁਧਾਰ ਦਾਂਗੇ।
ਉਹਨਾਂ ਨੇ ਕਿਹਾ ਕਿ ਜਿਹੜੀਆਂ ਪੰਚਾਇਤਾਂ ਨੂੰ ਅਸੀਂ ਬਣਾ ਸਕਦੇ ਹਾਂ ਤੇ ਉਹਨਾਂ ਨੂੰ ਹਟਾ ਵੀ ਸਕਦੇ ਹਾਂ।
ਇਹ ਇਹਨਾਂ ਨੂੰ ਨਾ ਪਾਵਰ ਜਿਹੜੀ ਹੈਗੀ ਹੈ, ਸਰਕਾਰ ਦਾ ਜਿਹੜਾ ਨਸ਼ਾ ਹੈ, ਉਹ ਇਹਨਾਂ ਦੇ ਸਿਰ ਤੇ ਚੜ੍ਹ ਗਿਆ ਹੈ। ਇਹਨਾਂ ਸਭ ਨੂੰ ਪਤਾ ਹੈ ਕਿ ਇਹ ਸਾਡੀ ਆਖਰੀ ਆਖਰੀ ਵਾਰੀ ਔਰ ਇਹਨਾਂ ਨੂੰ ਇਹ ਵੀ ਪਤਾ ਕਿ ਅਗਲੀ ਵਾਰ ਸਾਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ। ਸੋ ਜਿਹੜੀਆਂ ਵੀ ਇਹਨਾਂ ਨੇ ਚਲਾਉਣੀ ਹੈ ਨਾ, ਉਹ ਇਸੇ ਪਲਾਨ 'ਚ ਹੀ ਚਲਾਉਣੀ ਹੈ ਤੇ ਕੋਈ ਗੱਲ ਨਹੀਂ, ਮਹੀਨੇ ਛੇ ਰਹਿ ਗਏ ਨੇ, ਕਰੀ ਜਾਣ ਦਿਓ।
ਮੁੱਖ ਮੰਤਰੀ ਸਾਹਿਬ ਵਿਦੇਸ਼ ਦੇ ਦੌਰੇ ਤੇ ਨੇ ਜੀ, ਪਰ ਲਗਾਤਾਰ ਹਰ ਰੋਜ਼ ਖਬਰਾਂ ਆ ਰਹੀਆਂ ਨੇ ਕਿ ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਹੈਲੀਕਾਪਟਰ ਉੱਡ ਰਿਹਾ ਹੈਗਾ, ਇਹਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਪਤਾ ਹੀ ਹੈ ਜੀ, ਕਿਉਂਕਿ ਜਿੱਥੇ ਪੰਜਾਬ ਉਹਨਾਂ ਨੇ ਠੇਕੇ ਤੇ ਦੇ ਰੱਖਿਆ ਹੈ ਦਿੱਲੀ ਵਾਲਿਆਂ ਨੂੰ, ਤਾਂ ਉੱਥੇ ਹੈਲੀਕਾਪਟਰ ਕੀ ਚੀਜ਼ ਹੈ? ਜਿਹੜੀ ਪੂਰੀ ਸਟੇਟ ਹੀ ਦਿੱਲੀ ਵਾਲਿਆਂ ਦੇ ਹੱਥ 'ਚ ਦਿੱਤੀ ਹੋਈ ਹੈ, ਉੱਥੇ ਇੱਕ ਹੈਲੀਕਾਪਟਰ ਤਾਂ ਉਹ ਵਰਤਦੇ ਹੀ ਹੈ। ਇਹਦੇ 'ਚ ਕੋਈ ਕੋਈ ਨਵੀਂ ਗੱਲ ਨਹੀਂ ਹੈਗੀ। ਜਿਹੜਾ ਪੰਜਾਬ ਹੈ ਔਰ ਪੰਜਾਬ ਦੀ ਹਰ ਫੈਸਿਲਿਟੀ, ਸਰਕਾਰੀ ਫੈਸਿਲਿਟੀ ਜਿਹੜੀ ਕਿ ਪੰਜਾਬ ਦੇ ਲੋਕਾਂ ਦੇ ਪੈਸਿਆਂ ਨਾਲ ਇਹ ਜਿਹਦੀ ਇਹ ਅ, ਇਹਨਾਂ ਨੂੰ ਦਿੱਤੀ ਜਾਂਦੀ ਹੈ, ਉਹਦਾ ਸਾਰਾ ਤੇ ਸਾਰਾ ਜਿਹੜਾ ਲੁਤਫ਼ ਹੈ ਉਹ ਦਿੱਲੀ ਵਾਲੇ ਉਠਾ ਰਹੇ ਨੇ।
ਅੱਜ ਮੋਹਾਲੀ ਦੇ ਵਿੱਚ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ ਜੀ ਪਿੰਡਾਂ ਦੀ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਜੀ, ਮੈਂ ਸੁ- ਬਿਲਕੁਲ ਜੀ, ਪਹਿਲਾਂ ਵੀ ਇਹਨਾਂ ਨੇ ਕੀ ਕੀਤਾ ਸੀ, ਜਿਹੜਾ ਪਾਲਿਸੀ ਲਿਆਂਦੀ ਸੀ ਲੈਂਡ ਪੂਲਿੰਗ ਵਾਲੀ, ਉਹ ਤਾਂ ਸਾਡੇ ਵਰਗੇ ਲੋਕਾਂ ਨੇ ਲਾਲਾ ਧਰਨੇ ਉਹਨੂੰ ਮੁੜਵਾਇਆ ਹੈ ਤੇ ਕੋਈ ਗੱਲ ਨਹੀਂ, ਮੋਹਾਲੀ ਵਾਲੇ 'ਚ ਵੀ ਇਹਨਾਂ ਦਾ ਅਹ, ਇਹਨਾਂ ਨੂੰ ਜਵਾਬ ਮਿਲ ਜਾਏਗਾ ਲੋਕਾਂ ਵੱਲੋਂ।
ਸਮਝ ਹੈ ਕਿ ਆਪ ਉਮੀਦਵਾਰਾਂ ਨੂੰ ਜਿਤਾਓ ਤੇ ਇਕੱਤੀ ਲੱਖ ਪਾਓ, ਇਹਨੂੰ ਕਿਵੇਂ ਦੇਖਦੇ ਹੋ?
ਕਾਹਦੇ ਇਕੱਤੀ ਲੱਖ?
ਆਪ ਉਮੀਦਵਾਰਾਂ ਨੂੰ ਜਿਤਾਓ ਤੇ ਇਕੱਤੀ ਲੱਖ।
ਉਹਨਾਂ ਕੋ ਸਾਨੂੰ ਇਕੱਤੀ ਲੱਖ ਨਹੀਂ ਚਾਹੀਦੇ, ਭੈਣਾਂ ਦਾ ਸੱਠ ਸੱਠ ਹਜ਼ਾਰ ਜਿਹੜਾ ਬਣਦਾ ਨਾ ਪੰਜ ਸਾਲਾਂ ਦਾ, ਉਹ ਦੇ ਦੇਣ। ਇਕੱਤੀ ਲੱਖ ਤਾਂ ਬਾਅਦ ਦੀਆਂ ਗੱਲਾਂ ਨੇ।